ਫਿਲਮ ਦੀ ਗੱਲ ਕਰਾਂ ਤੇ ਵੱਡੇ ਕਲਾਕਾਰ ਇਸ ਦੇ ਵਿੱਚ ਹੈ, ਉਹ ਭਾਵੇਂ ਗੁੱਗੂ ਗਿੱਲ ਸਾਹਿਬ ਹੈ ਜਾਂ ਫਿਰ Babbu Maan ਸਾਹਿਬ ਹੈ। ਤੁਹਾਡੀ ਕਿਵੇਂ ਸਬੱਬ ਬਣਿਆ ਇਸ ਫਿਲਮ 'ਚ ਆਉਣ ਦਾ?
ਮੈਨੂੰ ਧੀਰਜ ਸਰ ਦੀ ਟੀਮ ਵੱਲੋਂ ਕਾਲ ਆਈ ਸੀਗੀ ਮਝੈਲ ਫਿਲਮ ਵਾਸਤੇ। ਸੋ ਮਝੈਲ ਦੇ ਵਿੱਚ ਜਿਹੜਾ ਰੂਪੀ ਗਿੱਲ ਹੋਣਾ ਨੇ ਕੈਰੈਕਟਰ ਕੀਤਾ, ਉਹ ਵੀ ਇੱਕ ਕਾਪ ਕੈਰੈਕਟਰ ਸੀਗਾ। ਸੋ ਮੈਂ ਉਹਦਾ ਆਡੀਸ਼ਨ ਦਿੱਤਾ ਤੇ ਸਰ ਉਹਨਾਂ ਨੂੰ ਆਡੀਸ਼ਨ ਵੀ ਵਧੀਆ ਲੱਗਿਆ, ਬਟ ਸਮਹਾਉ ਉਹ ਚੀਜ਼ਾਂ ਵਰਕਆਊਟ ਨਹੀਂ ਕਰ ਪਾਈਆਂ ਉੱਥੇ। ਤੇ ਫਿਰ ਜਦੋਂ 3-4 ਮਹੀਨੇ ਬਾਅਦ ਉਹਨਾਂ ਨੇ Shaunki Sardaar ਬਣਾਉਣੀ ਸੀ, ਤਾਂ ਉਹਨਾਂ ਦੇ ਮਾਈਂਡ ਦੇ ਵਿੱਚ ਇਹ ਚੀਜ਼ ਯਾਦ ਸੀਗੀ ਕਿ ਵੀ ਮੇਰਾ ਕਾਪ ਕੈਰੈਕਟਰ ਵਾਸਤੇ ਆਲਰੇਡੀ ਆਡੀਸ਼ਨ ਲਿੱਤਾ ਹੋਇਆ ਸੀ ਉਹਨਾਂ ਨੇ। ਤਾਂ ਮੇਰੀ ਫੈਮਿਲੀ ਨੂੰ ਬੜੀ ਐਕਸਾਈਟਮੈਂਟ ਸੀਗੀ ਵੀ ਚਲੋ ਵੀ ਬਹੁਤ ਵਧੀਆ ਹੈ ਨਾ, ਤੇ ਮੈਂ ਕਾਫੀ ਟ੍ਰੇਨਿੰਗ ਵੀ ਲਿੱਤੀ ਇਸ ਚੀਜ਼ ਦੀ।
ਤੁਸੀਂ ਕਿਰਦਾਰ ਕਰ ਰਹੇ ਹੋ, ਘਰੋਂ ਹੀ ਬਹੁਤ ਚੀਜ਼ਾਂ ਸਿੱਖਣ ਨੂੰ ਮਿਲੀਆਂ ਸੀਗੀਆਂ, ਹੈ ਨਾ? ਘਰਦਿਆਂ ਨੂੰ ਪੁੱਛਿਆ ਸੀ, ਸੋ ਕਿਹੜੀਆਂ ਕਿਹੜੀਆਂ ਚੀਜ਼ਾਂ ਸੀ ਜਦੋਂ ਕੋਈ ਚੀਜ਼ ਦੀ ਜ਼ਰੂਰਤ ਪੈਂਦੀ ਸੀਗੀ ਤਾਂ ਘਰਦਿਆਂ ਨੂੰ ਪੁੱਛਦੇ ਸੀਗੇ ਤਾਂ ਉਹ ਤੁਹਾਨੂੰ ਦੱਸਦੇ ਸੀਗੇ ਜਾਂ ਗਾਈਡ ਕਰਦੇ ਸੀ?
ਚੋਰੀ ਚੋਰੀ ਜੱਗ ਤੋਂ ਇਸ਼ਕ ਭਾਲਦੀ, ਚੋਰੀ ਚੋਰੀ ਜੱਗ ਤੋਂ ਇਸ਼ਕ ਭਾਲਦੀ, ਵੇ ਮੈਂ ਚੁੰਨੀ ਲੈ ਲਈ, ਵੇ ਮੈਂ ਚੁੰਨੀ ਲੈ ਲਈ ਜੱਟਾ ਤੇਰੇ ਪੱਗ ਨਾਲ ਦੀ, ਵੇ ਮੈਂ ਚੁੰਨੀ ਲੈ ਲਈ ਜੱਟਾ ਤੇਰੀ ਪੱਗ ਨਾਲ ਦੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ Shaunki Sardaar 16 ਮਈ ਨੂੰ ਸਿਨੇਮਾ ਘਰਾਂ ਦੇ ਵਿੱਚ ਦਸਤਕ ਦੇਣ ਜਾ ਰਹੀ ਹੈ। ਸੋ ਫਿਲਮ ਦੀ ਪ੍ਰਮੋਸ਼ਨ ਜੋ ਜ਼ੋਰਾਂ ਸ਼ੋਰਾਂ ਤੇ ਚੱਲ ਰਹੀ ਹੈ। ਫਿਲਮ ਦੇ ਐਕਟਰੈਸ Hashneen Chauhan ਸਾਡੇ ਨਾਲ ਮੌਜੂਦ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲੇ ਸਵਾਗਤ ਕਰ ਦਿੰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਕਿਵੇਂ ਹਾਲ ਚਾਲ?
ਮੈਂ ਬਹੁਤ ਵਧੀਆ, ਤੁਸੀਂ ਕਿਵੇਂ ਹੋ?
ਬਹੁਤ ਵਧੀਆ। ਸੋ ਖੂਬਸੂਰਤ, ਬੇਹੱਦ ਖੂਬਸੂਰਤ ਲੱਗ ਰਹੇ ਹੋ।
Thank you, thank you so much.
ਜੀ। ਸੋ ਸ਼ੁਰੂਆਤ ਅਸੀਂ ਤੁਹਾਡੇ ਕਿਰਦਾਰ ਤੋਂ ਹੀ ਕਰਾਂਗੇ। ਇੱਕ ਕੋਪ ਦਾ ਕਿਰਦਾਰ ਤੁਸੀਂ ਇਸ ਦੇ ਵਿੱਚ ਨਿਭਾ ਰਹੇ ਹੋ। ਸੋ ਇਹ ਫਿਲਮ ਦੀ ਗੱਲ ਕਰਾਂ ਤੇ ਵੱਡੇ ਕਲਾਕਾਰ ਇਸ ਦੇ ਵਿੱਚ ਹੈ, ਉਹ ਭਾਵੇਂ ਗੁੱਗੂ ਗਿੱਲ ਸਾਹਿਬ ਹੈ ਜਾਂ ਫਿਰ Babbu Maan ਸਾਹਿਬ ਹੈ। ਸੋ ਜਦੋਂ ਤੁਹਾਨੂੰ ਪਤਾ ਲੱਗਾ ਕਿ ਤੁਸੀਂ ਇਸ ਫਿਲਮ ਦੇ ਨਾਲ ਜੁੜ ਰਹੇ ਹੋ ਜਾਂ ਫਿਰ ਘਰਦਿਆਂ ਨੂੰ ਜਦੋਂ ਪਤਾ ਲੱਗਾ ਕਿ ਇਸ ਫਿਲਮ ਰਾਹੀਂ ਤੁਸੀਂ ਵੱਡੇ ਪਰਦੇ ਤੇ ਆਉਣਾ, ਸੋ ਉਹਨਾਂ ਦਾ ਕੀ ਰਿਐਕਸ਼ਨ ਸੀਗਾ ਤੇ ਤੁਹਾਡੀ ਕਿਵੇਂ ਸਬੱਬ ਬਣਿਆ ਇਸ ਫਿਲਮ 'ਚ ਆਉਣ ਦਾ?
ਸੋ ਸਭ ਤੋਂ ਪਹਿਲਾਂ ਤਾਂ ਜਿਹੜਾ ਮੇਰਾ ਕਿਰਦਾਰ ਦੀ ਆਪਾਂ ਗੱਲ ਕੀਤੀ, ਮੈਂ ਪਹਿਲੀ ਵਾਰੀ ਪੁਲਿਸ ਆਫਿਸਰ ਦਾ ਕੈਰੈਕਟਰ ਨਿਭਾਉਣ ਲੱਗੀ ਹਾਂ, ਤੇ ਕਿਉਂਕਿ ਮੈਂ ਖੁਦ ਇੱਕ ਪੁਲਿਸ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ, ਤਾਂ ਮੇਰੀ ਫੈਮਿਲੀ ਨੂੰ ਬੜੀ ਐਕਸਾਈਟਮੈਂਟ ਸੀਗੀ ਵੀ ਚਲੋ ਵੀ ਬਹੁਤ ਵਧੀਆ ਹੈ ਨਾ, ਤੇ ਮੈਂ ਕਾਫੀ ਟ੍ਰੇਨਿੰਗ ਵੀ ਲਿੱਤੀ ਇਸ ਚੀਜ਼ ਦੀ। ਮੈਂ ਬਹੁਤ ਚੀਜ਼ਾਂ ਪੁੱਛੀਆਂ ਕਿਉਂਕਿ ਮਤਲਬ ਮੇਰੇ ਕੋਲ ਰਿਸਰਚ ਆਪਦੇ ਘਰੇ ਅਵੇਲੇਬਲ ਸੀ, ਤਾਂ ਮੈਨੂੰ ਉਸ ਚੀਜ਼ ਨੇ ਕਾਫੀ ਹੈਲਪ ਕੀਤੀ ਮੇਰੇ ਕੈਰੈਕਟਰ ਨੂੰ ਸਮਝਣ ਦੇ ਵਿੱਚ। ਤੇ ਦੂਜਾ, ਫਿਲਮ ਮੇਰੇ ਕੋਲੇ ਕਿਵੇਂ ਆਈ, ਇਹਦੀ ਵੀ ਇੱਕ ਆਪਦੀ ਸਟੋਰੀ ਹੈ। ਸੋ ਬੇਸਿਕਲੀ ਮੈਨੂੰ ਧੀਰਜ ਸਰ ਦੀ ਟੀਮ ਵੱਲੋਂ ਕਾਲ ਆਈ ਸੀਗੀ ਮਝੈਲ ਫਿਲਮ ਵਾਸਤੇ। ਸੋ ਮਝੈਲ ਦੇ ਵਿੱਚ ਜਿਹੜਾ ਰੂਪੀ ਗਿੱਲ ਹੋਣਾ ਨੇ ਕੈਰੈਕਟਰ ਕੀਤਾ, ਉਹ ਵੀ ਇੱਕ ਕਾਪ ਕੈਰੈਕਟਰ ਸੀਗਾ। ਸੋ ਮੈਂ ਉਹਦਾ ਆਡੀਸ਼ਨ ਦਿੱਤਾ ਤੇ ਸਰ ਉਹਨਾਂ ਨੂੰ ਆਡੀਸ਼ਨ ਵੀ ਵਧੀਆ ਲੱਗਿਆ, ਬਟ ਸਮਹਾਉ ਉਹ ਚੀਜ਼ਾਂ ਵਰਕਆਊਟ ਨਹੀਂ ਕਰ ਪਾਈਆਂ ਉੱਥੇ। ਤੇ ਫਿਰ ਜਦੋਂ 3-4 ਮਹੀਨੇ ਬਾਅਦ ਉਹਨਾਂ ਨੇ Shaunki Sardaar ਬਣਾਉਣੀ ਸੀ, ਤਾਂ ਉਹਨਾਂ ਦੇ ਮਾਈਂਡ ਦੇ ਵਿੱਚ ਇਹ ਚੀਜ਼ ਯਾਦ ਸੀਗੀ ਕਿ ਵੀ ਮੇਰਾ ਕਾਪ ਕੈਰੈਕਟਰ ਵਾਸਤੇ ਆਲਰੇਡੀ ਆਡੀਸ਼ਨ ਲਿੱਤਾ ਹੋਇਆ ਸੀ ਉਹਨਾਂ ਨੇ, ਤੇ ਉਹਨਾਂ ਨੇ ਕਿਹਾ ਵੀ ਆਪਾਂ ਇੱਥੇ ਫਿੱਟ ਕਰਦੇ ਹਾਂ ਤੁਹਾਨੂੰ। So I was very happy ਕਿ ਚਲੋ ਉਹ ਨਹੀਂ ਵਰਕਆਊਟ ਕੀਤਾ ਤਾਂ ਇਹ ਕਰ ਗਿਆ।
ਪਰ ਉੱਥੇ ਥੋੜਾ ਬਹੁਤ ਬੁਰਾ ਵੀ ਲੱਗਾ ਹੋਏਗਾ ਪਰ ਫਿਰ ਸਬਰ।
ਹਾਂ, ਉਦੋਂ ਉਸ ਮੋਮੈਂਟ 'ਤੇ ਜ਼ਰੂਰ ਥੋੜ੍ਹਾ ਜਿਹਾ ਲੱਗਿਆ ਨਾ ਵੀ ਯਾਰ, <laughs> ਬਟ ਉਹੀ ਹੁੰਦਾ ਨਾ ਵੀ ਦੇਖੋ, ਪਰਮਾਤਮਾ ਤਾਂ ਸੋਚ ਕੇ ਰੱਖਦਾ ਹੁੰਦਾ, ਇੱਕ ਡੋਰ ਬੰਦ ਹੋਣਾ ਹੁੰਦਾ, ਕੋਈ ਹੋਰ ਖੁੱਲ੍ਹਣਾ ਹੁੰਦਾ।
ਬਹੁਤ ਸੋਹਣਾ ਦਰਵਾਜ਼ਾ ਤੁਹਾਡੇ ਲਈ ਖੋਲ੍ਹਿਆ ਮੈਨੂੰ ਲੱਗਦਾ। ਅੱਛਾ, ਜੇਕਰ ਤੁਹਾਡੇ ਸਫ਼ਰ ਦੀ ਗੱਲ ਕਰੀਏ, ਵੈਬ ਸੀਰੀਜ਼ ਤੋਂ ਸ਼ੁਰੂ ਕੀਤਾ ਸੀਗਾ, ਫਿਰ ਫਿਲਮਾਂ ਵੀ ਆਈਆਂ ਤੇ ਹੁਣ ਇਸ ਫਿਲਮ ਦੇ ਨਾਲ ਆ ਰਹੇ ਹੋ, ਸੋ ਉਹ ਸਫ਼ਰ ਨੂੰ ਕਿਵੇਂ ਵੇਖਦੇ ਹੋ ਜਿਹੜਾ ਤੁਸੀਂ ਸ਼ੁਰੂ ਕੀਤਾ ਸੀ ਤੇ ਇੱਥੋਂ ਤੱਕ ਪਹੁੰਚੇ ਹੋ?
ਪੰਜਾਬ ਫਾਈਲਸ ਜ਼ਰੂਰ, ਮੈਂ ਪੰਜਾਬ ਫਾਈਲਸ ਦੇ ਵਿੱਚ ਕੰਮ ਕੀਤਾ, ਵੈਬ ਸੀਰੀਜ਼ ਤੋਂ ਮੈਂ ਸਟਾਰਟ ਕੀਤਾ ਹੈਗਾ। ਸੋ ਸਫ਼ਰ ਆਪਣੇ ਆਪ 'ਚ ਖੂਬਸੂਰਤ ਰਿਹਾ। ਮੈਂ ਸਟਾਰਟਿੰਗ ਦੇ ਵਿੱਚ ਜ਼ਰੂਰ ਹੈ ਨਾ, ਤੁਹਾਨੂੰ ਇੱਕ ਕਾਹਲ ਹੁੰਦੀ ਹੈ ਕਿ ਛੇਤੀ ਤੋਂ ਛੇਤੀ ਚੀਜ਼ਾਂ ਹੋਣ, ਕਿਵੇਂ ਹੋਏਗਾ, ਕਿੱਦਾਂ ਹੋਏਗਾ, ਉਹ ਜ਼ਰੂਰ ਸੀ, ਬਟ ਸਬਰ ਆ ਗਿਆ ਸਫ਼ਰ ਦੇ ਵਿੱਚ। ਚਲਦੇ ਚਲਦੇ ਸਬਰ ਆਉਣਾ ਸ਼ੁਰੂ ਹੋ ਗਿਆ ਅਤੇ ਮਜ਼ਾ ਵੀ ਆਉਣਾ ਸ਼ੁਰੂ ਹੋ ਗਿਆ। ਹੁਣ ਮੈਂ ਇਹ ਫੀਲ ਕਰਦੀ ਹਾਂ ਕਿ ਜਿਸ ਪੁਆਇੰਟ ਦੇ ਉੱਤੇ ਹੁਣ ਮੈਂ ਹੈਗੀ ਹਾਂ, ਹੁਣ ਮੈਂ ਇੰਜੋਏ ਕਰ ਰਹੀ ਹਾਂ ਚੀਜ਼ਾਂ ਨੂੰ। ਹੁਣ ਮੈਂ ਅੱਗੇ ਦਾ ਵੀ ਦਿਖ ਰਿਹਾ ਹੈਗਾ ਕਿ ਠੀਕ ਹੈ ਵੀ ਅੱਗੇ ਵੀ ਇੱਦਾਂ ਇੱਦਾਂ ਕੰਮ ਕਰਨਾ ਹੈ, ਮੋਟਿਵ ਲੈ ਕੇ ਚੱਲੇ ਹੋਏ ਹਾਂ, ਗੋਲਸ ਲੈ ਕੇ ਚੱਲੇ ਹੋਏ ਹਾਂ, ਪਰ ਹੁਣ ਉਹ ਕਾਹਲ ਨਹੀਂ ਹੈਗੀ। ਉਹ ਸਬਰ ਦੇ ਆਉਣ ਤੋਂ ਬਾਅਦ ਨਾ ਹੁਣ ਲੁਫਤ ਆਉਣ ਲੱਗ ਗਿਆ ਹੈਗਾ ਕੰਮ ਦਾ। ਹੁਣ ਇੰਨਾ ਮਜ਼ਾ ਆਉਂਦਾ, ਇੰਟਰਵਿਊ ਕਰ ਰਹੇ ਹਾਂ, ਮਜ਼ਾ ਆ ਰਿਹਾ, ਠੀਕ ਹੈ, ਸ਼ੂਟ ਕਰਦੇ ਹਾਂ, ਵਧੀਆ ਲੱਗਦਾ ਹੈ, ਪ੍ਰੈਸ ਕਾਨਫਰੰਸ ਹੁੰਦੀ ਹੈ, ਠੀਕ ਹੈ, ਕਿਤੇ ਪ੍ਰਮੋਸ਼ਨਸ ਲਈ ਜਾਂਦੇ ਹਾਂ, ਕੈਰੈਕਟਰ ਦੇ ਵਾਸਤੇ ਸਟੱਡੀ ਕਰਦੇ ਹਾਂ, ਹਰ ਇੱਕ ਚੀਜ਼ ਦੇ ਵਿੱਚ ਬਹੁਤ ਵਧੀਆ ਲੱਗਣ ਲੱਗ ਗਿਆ। ਹੁਣ ਮੈਂ ਇੰਜੋਏ ਕਰ ਰਹੀ ਹਾਂ ਆਪਦੀ ਜਰਨੀ ਨੂੰ, ਆਪਦੇ ਕੰਮ ਨੂੰ।
ਸੋ ਜਿਵੇਂ ਤੁਸੀਂ ਕਿਹਾ ਵੀ ਜਿਹੜਾ ਤੁਸੀਂ ਕਿਰਦਾਰ ਕਰ ਰਹੇ ਹੋ, ਘਰੋਂ ਹੀ ਬਹੁਤ ਚੀਜ਼ਾਂ ਸਿੱਖਣ ਨੂੰ ਮਿਲੀਆਂ ਸੀਗੀਆਂ, ਹੈ ਨਾ, ਘਰਦਿਆਂ ਨੂੰ ਪੁੱਛਿਆ ਸੀ। ਸੋ ਕਿਹੜੀਆਂ ਕਿਹੜੀਆਂ ਚੀਜ਼ਾਂ ਸੀ ਜਦੋਂ ਕੋਈ ਚੀਜ਼ ਦੀ ਜ਼ਰੂਰਤ ਪੈਂਦੀ ਸੀਗੀ ਤਾਂ ਘਰਦਿਆਂ ਨੂੰ ਪੁੱਛਦੇ ਸੀਗੇ ਤਾਂ ਉਹ ਤੁਹਾਨੂੰ ਦੱਸਦੇ ਸੀਗੇ ਜਾਂ ਗਾਈਡ ਕਰਦੇ ਸੀ?
<laughs> ਸੋ ਮੈਨੂੰ ਪਤਾ ਨਹੀਂ ਕਿ ਮੈਨੂੰ ਇੰਨਾ ਰਿਵੀਲ ਕਰਨਾ ਚਾਹੀਦਾ ਇੱਥੇ ਜਾਂ ਨਹੀਂ, ਬਟ ਫਿਲਮ ਦੇ ਵਿੱਚ ਮੇਰਾ ਕੈਰੈਕਟਰ ਹੈ ਨਾ, ਉਹ ਇਨਕਾਊਂਟਰ ਸਪੈਸ਼ਲਿਸਟ ਹੈ। ਸੋ ਉਹਦੇ ਵਾਸਤੇ ਪਿਸਟਲ ਚਲਾਉਣੀ, ਠੀਕ ਹੈ, ਇੱਕ ਮੂਵਮੈਂਟ ਹੁੰਦੀ ਹੈ ਜਦੋਂ ਤੁਸੀਂ ਦੱਬੇ ਪੈਰ ਜਾਂਦੇ ਹੋ, ਏਮ ਕਰਨਾ ਹੁੰਦਾ, ਉਹ ਚੀਜ਼ਾਂ ਵਾਸਤੇ ਮੈਂ ਪੁੱਛਿਆ ਹੈ ਨਾ। ਮੈਂ ਆਪਣੇ ਪਾਪਾ ਤੋਂ ਕਾਫੀ ਐਡਵਾਈਸ ਲਿੱਤੀ ਵੀ ਕਿਵੇਂ ਹੁੰਦੀਆਂ ਚੀਜ਼ਾਂ, ਕਿਵੇਂ ਨਹੀਂ ਹੁੰਦੀਆਂ। ਉਹਨਾਂ ਨੇ ਮੇਰੀ ਇੱਕ ਦੋ ਆਪਦੇ ਕਲੀਗਸ ਨਾਲ ਵੀ ਗੱਲ ਕਰਵਾਈ ਜੋ ਫੀਮੇਲਸ ਉਹਨਾਂ ਦੀ ਟੀਮ ਦੇ ਵਿੱਚ ਹੈਗੀਆਂ ਨੇ, ਕਿ because ਮੈਂ ਇੱਕ ਫੀਮੇਲ the point of View ਜਾਣਨਾ ਚਾਹੁੰਦੀ ਸੀਗੀ ਇਹਨਾਂ ਸਾਰੀਆਂ ਚੀਜ਼ਾਂ ਤੋਂ। ਅਤੇ ਉਹ ਚੀਜ਼ਾਂ ਜਿਵੇਂ ਜਿਵੇਂ ਮੈਂ ਸਿੱਖ ਵੀ ਰਹੀ ਸੀਗੀ, ਠੀਕ ਹੈ, ਤਾਂ ਉਦੋਂ ਲੱਗ ਰਿਹਾ ਸੀ ਵੀ ਹਾਂ ਯਾਰ, ਵਾਕਈ ਵੀ ਕੈਰੈਕਟਰ ਡਿਵੈਲਪਮੈਂਟ ਹੋ ਰਹੀ ਹੈ ਇੱਥੇ।
ਤੇ ਘਰੋਂ ਬਹੁਤ ਕੁਝ ਸਿੱਖਣ ਨੂੰ ਮਿਲ ਗਿਆ।
ਹਾਂਜੀ।
ਅੱਛਾ, ਜੇਕਰ ਅਸੀਂ Babbu Maan ਸਾਹਿਬ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਪੰਜਾਬੀ ਇੰਡਸਟਰੀ ਦਾ ਲੈਜੈਂਡ ਕਹਿੰਦੇ ਆ ਆਪਾਂ, ਹੈ ਨਾ? ਤੁਹਾਡੀ ਜੋੜੀ ਉਹਨਾਂ ਦੇ ਆਪੋਜ਼ਿਟ ਹੈਗੀ ਆ। ਆਪਾਂ ਪੀਸੀ 'ਚ ਵੀ ਵੇਖ ਰਹੇ ਸੀਗੇ ਜਦੋਂ ਗੁਰੂ ਰੰਧਾਵਾ ਸਰ ਕਹਿ ਰਹੇ ਸੀਗੇ ਵੀ ਇੱਧਰ ਬਿਠਾਓ ਇੱਧਰ, ਹੈ ਨਾ? ਤਾਂ ਜੇਕਰ ਅਸੀਂ ਬਾਕੀ ਆਰਟਿਸਟਾਂ ਦੀ ਗੱਲ ਕਰੀਏ, ਸਭ ਦੀ ਜੋੜੀ ਸਾਰੇ ਦੇ ਨਾਲ ਸਕਰੀਨ ਦੇ ਉੱਤੇ ਇੱਕ ਬਣੀ ਹੁੰਦੀ ਹੈ ਜਿਹਨੂੰ ਲੋਕ ਪਸੰਦ ਕਰਦੇ, ਚਾਹੇ ਉਹ ਦਿਲਜੀਤ ਦੋਸਾਂਝ, ਨੀਰੂ ਬਾਜਵਾ ਮੈਮ ਹੈ ਜਾਂ ਸੋਨਮ ਬਾਜਵਾ, ਐਮੀ ਵਿਰਕ ਸਾਹਿਬ, ਹੈ ਨਾ? ਤੇ ਆਪਾਂ ਕਹੀਏ Babbu Maan ਸਾਹਿਬ ਦੀ ਜੋੜੀ ਨਹੀਂ ਕਿਸੇ ਨਾਲ ਬਣੀ ਅੱਜ ਤੱਕ, ਜਾਂ ਇੰਨੀ ਆਪਾਂ ਕਹਿ ਸਕਦੇ ਫੇਮਸ ਨਹੀਂ ਹੋਈ ਹੋਏਗੀ, ਪਰ ਤੁਸੀਂ ਉਹਨਾਂ ਦੇ ਆਪੋਜ਼ਿਟ ਆ ਰਹੇ ਹੋ, ਕੱਦ ਕਾਠ ਵੀ ਤੁਹਾਡਾ ਵਾਹਵਾ ਸੋਹਣਾ ਹੈ, ਸੋ ਲੱਗਦਾ ਵੀ ਇਹ ਜੋੜੀ ਹਿੱਟ ਹੋਵੇਗੀ ਵੱਡੇ ਪਰਦੇ ਤੇ?
ਮੈਨੂੰ ਲੱਗਦਾ ਲੋਕਾਂ ਵੱਲੋਂ ਆਲਰੇਡੀ ਕਾਫੀ ਪਿਆਰ ਮਿਲ ਰਿਹਾ, ਸਾਡੇ ਗਾਣੇ ਨੂੰ ਬਹੁਤ ਸੋਹਣਾ ਰਿਸਪੌਂਸ ਮਿਲਿਆ ਅਤੇ ਮੈਨੂੰ ਖੁਦ ਵੀ ਕਮੈਂਟਸ ਬਹੁਤ ਸਾਰੇ ਆਉਂਦੇ ਨੇ ਕਿ ਤੁਹਾਡੀ ਜੋੜੀ ਬਹੁਤ ਸੋਹਣੀ ਲੱਗ ਰਹੀ ਆ, ਬਹੁਤ ਵਧੀਆ ਲੱਗ ਰਹੀ ਆ। ਅਤੇ I think so ਹੋਣਾ ਚਾਹੀਦਾ, ਚਲੋ ਵਧੀਆ ਗੱਲ ਹੈ ਜੇ ਇੱਦਾਂ ਹੁੰਦਾ। ਅਤੇ ਇੱਕ ਵਾਰ ਮੈਂ ਨਾ ਕਮੈਂਟਸ ਤੋਂ ਮੈਨੂੰ ਚੀਜ਼ ਯਾਦ ਆਈ। ਸੋ ਮੈਨੂੰ ਲੋਕਾਂ ਵੱਲੋਂ Babbu Maan ਸਰ ਦੇ ਨਾਲ ਪੇਅਰਿੰਗ ਹੋਣ ਕਰਕੇ ਬਹੁਤ ਪਿਆਰ ਮਿਲਣਾ ਸ਼ੁਰੂ ਹੋਇਆ। ਮੇਰੇ ਕੋਲ ਇੱਕ ਮੈਸੇਜ ਆਇਆ ਕਿਸੇ ਦਾ ਅਤੇ ਕਹਿੰਦੇ, ਤੁਸੀਂ ਸਾਡੇ ਮਾਨ ਸਾਹਿਬ ਦੇ ਨਾਲ ਫਿਲਮ ਕੀਤੀ ਆ, ਅੱਜ ਤੋਂ ਬਾਅਦ ਤੁਹਾਨੂੰ ਸਾਡੀ ਫੁੱਲ ਸਪੋਰਟ। ਮੈਂ ਕਿਹਾ ਓਕੇ।
ਕਿਆ ਬਾਤ।
ਸੋ ਇਹ ਚੀਜ਼ਾਂ ਬਹੁਤ ਖੂਬਸੂਰਤ ਲੱਗੀਆਂ ਮੈਨੂੰ।
ਸੋ ਜਦੋਂ ਅਸੀਂ Babbu Maan ਸਾਹਿਬ ਦੀ ਗੱਲ ਕਰਦੇ ਹਾਂ ਤਾਂ ਇੱਕ ਰੋਬ, ਔਰਾ, ਹਰ ਇੱਕ ਚੀਜ਼ ਆਉਂਦੀ ਆ। ਸੋ ਜਦੋਂ ਤੁਸੀਂ ਸੈੱਟ 'ਤੇ ਪਹਿਲੀ ਵਾਰ ਮਿਲੇ ਹੋਵੋਗੇ ਜਾਂ ਕੋਈ ਸੀਨ ਸ਼ੂਟ ਕਰਨਾ ਹੋਏਗਾ, ਸੋ ਮੂਮੈਂਟ ਕਿਹੋ ਜਿਹਾ ਸੀਗਾ? ਕਿਉਂਕਿ Babbu Maan ਸਾਹਿਬ ਦਾ ਮੇਨਲੀ ਇਹ ਹੁੰਦਾ ਵੀ ਉਹਨਾਂ ਤੋਂ ਲੋਕ ਵੀ ਡਰਦੇ ਆ ਕਿਉਂਕਿ ਉਹਨਾਂ ਦਾ ਇੱਕ ਅੜਬ ਜਿਹਾ ਨੇਚਰ ਹੈਗਾ ਆ। ਸੋ ਤੁਹਾਡਾ ਐਕਸਪੀਰੀਅੰਸ ਕਿਵੇਂ ਦਾ ਰਿਹਾ ਸੀ?
ਮੇਰੇ ਮਨ 'ਚ ਜ਼ਰੂਰ ਇੱਕ ਥੋੜ੍ਹੀ ਜਿਹੀ ਝਿਜਕ ਜਿਹੀ ਸੀ, ਹੈ ਨਾ, ਸ਼ੂਟ ਕਰਨ ਤੋਂ ਪਹਿਲਾਂ। ਓਬਵੀਅਸਲੀ ਹੁੰਦਾ ਹੀ ਆ ਵੀ, ਹੈ ਨਾ, ਵੀ ਯਾਰ ਅੱਜ ਸਰ ਨਾਲ ਕੰਮ ਕਰਨਾ ਹੈ, ਪਤਾ ਨਹੀਂ ਕਿਹੋ ਜਿਹਾ ਹੋਏਗਾ ਨੇਚਰ, ਹੈ ਨਾ, ਕਿਵੇਂ ਸਾਰਾ ਕੁਛ ਇੱਕ ਡਾਊਟ ਜਿਹਾ ਜਿਵੇਂ ਰਹਿੰਦਾ। ਜਿੱਦਣ ਸਾਡਾ ਮੇਰਾ ਫਸਟ ਡੇ ਸ਼ੂਟ ਸੀਗਾ, ਜਿੱਦਣ ਫਿਲਮ ਦਾ ਫਸਟ ਡੇ ਪਹਿਲਾ ਸੀਨ ਸਾਡਾ ਹੀ ਸੀ, ਸਰ ਦੇ ਨਾਲ ਹੀ ਸੀਗਾ, ਸਾਡਾ ਐਕਸ਼ਨ ਸੀਕੁਐਂਸ ਸੀ। ਅਸੀਂ ਖੰਟ ਦੇ ਵਿੱਚ ਹੀ ਸ਼ੂਟ ਕਰ ਰਹੇ ਸੀਗੇ ਅਤੇ ਉੱਥੇ ਸਰ ਦੇ ਪਿੰਡ ਦੇ ਅੱਧੇ ਲੋਕ ਸ਼ਾਮਿਲ ਸੀਗੇ ਉੱਥੇ। ਉੱਥੇ ਨਾ ਦੋ ਤਿੰਨ ਜਾਣਿਆਂ ਨੇ ਜਿਹੜਾ ਸਰ ਦਾ ਪਪੂਲਰ ਹੇਅਰ ਕੱਟ ਹੈ, ਉਵੇਂ ਹੇਅਰ ਕੱਟ ਕੀਤੇ ਹੋਏ, ਲੰਬੇ ਵਾਲ, ਅਤੇ ਮੈਂ ਦੇਖ ਰਹੀ ਹਾਂ ਕਿ ਇਹ Babbu Maan ਸਰ ਨੇ। ਫਿਰ ਮੈਂ ਕਿਸੇ ਹੋਰ ਵੱਲ ਦੇਖੀ, ਇਹ ਨਹੀਂ। ਫਿਰ Babbu Maan ਸਰ ਆਉਂਦੇ ਨੇ, ਉਹਨਾਂ ਦੇ ਪੱਗ ਬੰਨੀ ਹੋਈ ਹੈ, ਠੀਕ ਹੈ, ਅਤੇ ਮੈਂ ਕਿਹਾ ਮੈਂ ਪਤਾ ਨਹੀਂ ਕਿਹਨੂੰ ਕਿਹਨੂੰ ਸਮਝੀ। ਤੇ ਪਹਿਲੇ ਦਿਨ ਤੋਂ ਹੀ ਉਹਨਾਂ ਨੇ ਇੰਨਾ ਕੰਫਰਟ ਜ਼ੋਨ ਕ੍ਰੀਏਟ ਕਰਤਾ ਨਾ, ਕਿਉਂਕਿ ਉਹਨਾਂ ਦੇ ਗੱਲ ਕਰਨ ਦਾ ਢੰਗ ਹੀ ਇੰਨਾ ਵਧੀਆ, ਠੀਕ ਹੈ। ਗੁੱਡੀ ਤੋਂ ਬਿਨਾਂ, ਬੱਚੇ ਤੋਂ ਬਿਨਾਂ ਉਹ ਗੱਲ ਨਹੀਂ ਕਰਦੇ ਹੈਗੇ, ਇੰਨਾ ਪਿਆਰ ਨਾਲ ਬੁਲਾਉਂਦੇ ਨੇ, ਤਾਂ ਉਹ ਚੀਜ਼ਾਂ ਦੇ ਨਾਲ ਤੁਹਾਨੂੰ ਆਪਣੇ ਆਪ ਹੀ ਕੰਫਰਟ ਜ਼ੋਨ ਕ੍ਰੀਏਟ ਹੋਣਾ ਸ਼ੁਰੂ ਹੋ ਜਾਂਦਾ। ਅਤੇ by the end of the shoot ਤਾਂ ਮੈਨੂੰ ਐਂ ਲੱਗਣ ਲੱਗ ਗਿਆ ਸੀਗਾ ਕਿ ਵੀ ਬਹੁਤ ਆਰਾਮ ਨਾਲ ਸਾਰੀਆਂ ਗੱਲਾਂ ਕਰ ਲੈਂਦੇ ਸੀਗੇ ਅਤੇ ਬਹੁਤ ਵਧੀਆ। ਇੱਕ ਝਿਜਕ ਜਿਹੀ ਫਿਰ ਵੀ ਰਹਿੰਦੀ ਆ ਆਫ ਕੋਰਸ, ਇੱਕ ਹੈ ਨਾ ਜਿਹੜੀ ਕੱਖ ਦੀ ਸ਼ਰਮ ਹੈਗੀ ਆ, ਅੱਜ ਇੱਕ ਸੀਨੀਅਰ ਆਰਟਿਸਟ ਹੈ ਤੁਹਾਡੇ ਸਾਹਮਣੇ, ਇੱਕ ਰਿਸਪੈਕਟ ਜਿਹੜੀ ਹੈਗੀ ਆ ਉਹ ਜ਼ਰੂਰ ਰਹਿੰਦੀ ਹੈ, ਬਟ ਲੇਕਿਨ ਇੱਕ ਕੰਫਰਟ ਕ੍ਰੀਏਟ ਹੋ ਗਿਆ ਸੀਗਾ ਲੇਕਿਨ ਸਾਰੇ ਚੀਜ਼ ਦੇ ਦੌਰਾਨ।
ਸੋ ਜੇਕਰ ਅਸੀਂ ਗੱਲ ਕਰੀਏ ਤੁਹਾਡੀ ਤਾਂ ਕਿਉਂਕਿ ਕੁੜੀਆਂ ਜਦੋਂ ਪੰਜਾਬੀ ਇੰਡਸਟਰੀ 'ਚ ਆਉਂਦੀਆਂ ਜਾਂ ਕਿਸੇ ਵੀ ਇੰਡਸਟਰੀ 'ਚ ਚਲੇ ਜਾਂਦੀਆਂ ਤਾਂ ਇੱਕ ਜਿੱਦਾਂ ਕਹਿ ਸਕਦੇ ਇੱਕ ਬਣਿਆ ਹੋਇਆ ਸਭ ਦੇ ਬਹੁਤ ਸਾਰੇ ਲੋਕਾਂ ਦੇ ਦਿਮਾਗ ਦੇ ਵਿੱਚ ਵੀ ਇੰਡਸਟਰੀ 'ਚ ਕੰਮ ਕਰਨਾ ਸੇਫ ਨਹੀਂ ਆ, ਕੁੜੀਆਂ ਦੇ ਵਾਸਤੇ ਸੇਫ ਨਹੀਂ ਹੁੰਦਾ। ਬਹੁਤ ਸਾਰੇ ਇੰਸੀਡੈਂਟਸ ਦੂਸਰੀ ਇੰਡਸਟਰੀ 'ਚ ਵੀ ਹੁੰਦੇ ਹੋਣਗੇ। ਸੋ ਕਿਉਂਕਿ ਤੁਸੀਂ ਤੁਹਾਡੀ ਫੈਮਿਲੀ ਦਾ ਲੈਣਾ ਦੇਣਾ ਸੀ ਫਿਲਮ ਇੰਡਸਟਰੀ ਨਾਲ? ਦੂਰ ਦੂਰ ਤੱਕ ਨਹੀਂ ਸੀਗਾ। ਸੋ ਜਦੋਂ ਤੁਸੀਂ ਆਉਣਾ ਸੀਗਾ ਤੇ ਘਰਦਿਆਂ ਦਾ ਕੀ ਰਿਐਕਸ਼ਨ ਸੀਗਾ ਵੀ ਸਾਡੀ ਕੁੜੀ ਇਸ ਲਾਈਨ 'ਚ ਜਾ ਰਹੀ ਹੈ?
ਮੈਨੂੰ ਲੱਗਦਾ ਥੋੜ੍ਹਾ ਥੋੜ੍ਹਾ ਨਾ ਟਾਈਮ ਦੇ ਨਾਲ ਲੋਕਾਂ ਦਾ ਪਰਸੈਪਸ਼ਨ ਵੀ ਚੇਂਜ ਹੋ ਰਿਹਾ ਅਤੇ ਜਿਵੇਂ ਜਿਵੇਂ ਬਹੁਤ ਐਜੂਕੇਟਿਡ ਲੋਕ ਆ ਰਹੇ ਨੇ ਇੰਡਸਟਰੀ ਦੇ ਵਿੱਚ, ਉਹ ਚੀਜ਼ਾਂ ਦਾ ਵੀ ਬਹੁਤ ਇੰਪੈਕਟ ਪੈਂਦਾ। ਦੇਖੋ, ਨੈਗੇਟਿਵਸ ਪੋਜ਼ੀਟਿਵਸ ਹਰ ਜਗ੍ਹਾ ਦੇ ਵਿੱਚ ਹੁੰਦੇ ਨੇ, ਠੀਕ ਹੈ। ਸਾਡੀ ਜਿਹੜਾ ਲਾਈਨ ਆਫ ਵਰਕ ਹੈ, ਸਾਰਾ ਕੁਛ ਕੈਮਰਾ ਦੇ ਸਾਹਮਣੇ ਹੈ, ਸਾਰਾ ਕੁਛ ਓਪਨ ਹੈ, ਠੀਕ ਹੈ। ਅਤੇ ਹਰ ਸਾਡੀ ਚੀਜ਼ ਜ਼ਿਆਦਾ ਲੋਕ ਦੇਖਦੇ ਨੇ, ਜ਼ਿਆਦਾ ਪਬਲਿਕ ਦੇ ਵਿੱਚ ਆਉਂਦੀ ਤਾਂ ਉਹਦੀ ਗੱਲ ਜ਼ਿਆਦਾ ਹੁੰਦੀ ਹੈ। ਬਟ ਅਸੀਂ ਵੀ ਸਮਾਜ ਦਾ ਉਨਾ ਹੀ ਹਿੱਸਾ ਹੈ ਨਾ, ਫਿਲਮਾਂ ਵੀ ਸਮਾਜ 'ਚੋਂ ਹੀ ਉੱਠ ਕੇ ਬਣਦੀਆਂ ਨੇ, ਸੋ ਇਹ ਸਾਰਾ ਕੁਛ ਕੋਰਿਲੇਟਡ ਹੈ। ਕੋਈ ਉਹਨਾਂ ਤੋਂ ਅਲੱਗ ਤਾਂ ਜੰਮੇ ਹੋਏ ਲੋਕ ਨਹੀਂ ਹੈਗੇ ਇੱਥੇ, ਉਹ ਵੀ ਉਹੋ ਜਿਹੇ ਲੋਕ ਨੇ ਜਿਹੋ ਜਿਹੇ ਬਾਹਰ ਫਿਰ ਰਹੇ ਨੇ। ਬਟ ਮੈਨੂੰ ਇਹ ਲੱਗਦਾ ਹੈਗਾ ਕਿ ਹਰ ਕਿਸੇ ਨੂੰ ਬਹੁਤ ਰਿਸਪੋਂਸੀਬਿਲਿਟੀ ਨਾਲ ਆਪਦਾ ਕੰਮ ਕਰਨਾ ਚਾਹੀਦਾ, ਚਾਹੇ ਉਹ ਆਰਟਿਸਟ ਹੈ, ਚਾਹੇ ਉਹ ਡਾਇਰੈਕਟਰ ਹੈ, ਚਾਹੇ ਉਹ ਪ੍ਰੋਡਿਊਸਰ ਹੈ, ਚਾਹੇ ਉਹ ਟੈਕਨੀਸ਼ੀਅਨ ਹੈ। ਜੇ ਕਿਤੇ ਕੋਈ ਇਨਸਾਨ ਆਪਦੀ ਰਿਸਪੋਂਸੀਬਿਲਿਟੀ ਨਾਲ ਨਹੀਂ ਕਰ ਰਿਹਾ ਜਾਂ ਆਪਦੀ ਪਾਵਰ ਨੂੰ ਮਿਸਯੂਜ਼ ਕਰ ਰਿਹਾ, ਠੀਕ ਹੈ, ਜਾਂ ਆਪਦੇ ਕੰਮ ਨਾਲ ਜਸਟਿਸ ਸਹੀ ਢੰਗ ਨਾਲ ਨਹੀਂ ਕਰ ਰਿਹਾ ਹੈਗਾ, ਤਾਂ ਮੈਨੂੰ ਇਹ ਚੀਜ਼ ਫੀਲ ਹੁੰਦੀ ਹੈ ਕਿ ਕਿਤੇ ਨਾ ਕਿਤੇ ਉਹ ਚੀਜ਼ਾਂ ਲੌਂਗ ਲਾਸਟਿੰਗ ਨਹੀਂ ਹੁੰਦੀਆਂ ਹੈਗੀਆਂ, ਠੀਕ ਹੈ, ਉਹ ਨਹੀਂ ਹੁੰਦੀਆਂ ਲੌਂਗ। ਅਤੇ ਅੱਜ ਕੱਲ੍ਹ ਹਰ ਕੋਈ ਬਹੁਤ ਸਮਾਰਟ ਹੈ, ਅੱਜ ਕੱਲ੍ਹ ਬਹੁਤ ਕੁੜੀਆਂ ਬਹੁਤ ਸਮਾਰਟ ਹੋ ਗਈਆਂ ਨੇ, ਠੀਕ ਹੈ। ਅਤੇ ਬਟ ਇੱਕ ਰਿਸਪੋਂਸੀਬਿਲਿਟੀ ਨੂੰ ਸਮਝ ਕੇ ਚੱਲਣਾ ਹਰ ਆਰਟਿਸਟ ਦਾ ਵੀ ਫਰਜ਼ ਹੈ, ਹਰ ਫਿਲਮ ਮੇਕਰ ਦਾ ਫਰਜ਼ ਹੈ, ਕਿਉਂਕਿ ਜੇ ਤੁਸੀਂ ਇਹਨੂੰ ਆਪਦਾ ਕਿੱਤਾ ਬਣਾਇਆ ਤਾਂ ਕਹਿੰਦੇ ਨੇ your work is worship, ਤਾਂ ਤੁਸੀਂ ਉਹਨੂੰ ਕੰਮ ਦੀ ਤਰ੍ਹਾਂ ਪੂਜੋ, ਉਹਦੇ ਵਿੱਚ ਬਿਲਕੁਲ ਵੀ ਬੇਈਮਾਨ ਹੋਣ ਦੀ ਕੋਈ ਗੁੰਜਾਇਸ਼ ਨਹੀਂ ਹੋਣੀ ਚਾਹੀਦੀ। ਸੋ ਜਿੰਨੇ ਰਿਸਪੋਂਸੀਬਲ ਲੋਕ, ਜਿੰਨੇ ਐਜੂਕੇਟਿਡ ਲੋਕ ਆਉਣਗੇ, ਉਨਾ ਉਨਾ ਇਹ ਇੰਡਸਟਰੀ ਵਧੀਆ ਹੁੰਦੀ ਜਾਊਗੀ, ਫੁੱਲਦੀ ਜਾਊਗੀ। ਅਤੇ ਬਹੁਤ ਸੋਹਣੇ ਲੋਕ ਹੈਗੇ ਵੀ ਨੇ ਸਾਡੀ ਇੰਡਸਟਰੀ ਦੇ ਵਿੱਚ। ਜੇ ਕੁਛ ਨੈਗੇਟਿਵ ਐਲੀਮੈਂਟਸ ਹੈਗੇ ਨੇ ਤਾਂ ਬਹੁਤ ਸਾਰੇ ਪੋਜ਼ੀਟਿਵ ਐਲੀਮੈਂਟਸ ਵੀ ਹੈਗੇ ਨੇ, ਬਹੁਤ ਸਾਰੇ ਚੰਗੇ ਲੋਕ ਨੇ, ਪਰਿਵਾਰ ਦੀ ਤਰ੍ਹਾਂ ਰਹਿੰਦੇ ਨੇ, ਮਿਲਦੇ ਨੇ, ਠੀਕ ਹੈ, ਜਾਂ ਫਿਰ ਜਸਟ ਪ੍ਰੋਫੈਸ਼ਨਲੀ ਕੰਡਕਟ ਕਰਦੇ ਨੇਗੇ, there is nothing beyond professionalism, and ਉਹ ਚੀਜ਼ਾਂ ਵੀ ਐਗਜ਼ਿਸਟ ਕਰਦੀਆਂ ਨੇ। ਸੋ I think ਸਾਨੂੰ ਉਹ ਪੱਖ ਨੂੰ ਵੀ ਸਾਹਮਣੇ ਲੈ ਕੇ ਆਉਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਐਂਡ ਅਪਾਰਟ ਫਰੋਮ that, ਮੇਰੀ ਫੈਮਿਲੀ ਨੂੰ ਸ਼ੁਰੂ ਤੋਂ ਪਤਾ ਸੀਗਾ ਹੈ ਨਾ ਕਿ ਮੈਂ ਇੰਟਰਸਟਿਡ ਹੈਗੀ ਹਾਂ। ਸੋ ਇੱਕ ਡਰ, ਇੱਕ ਅਨਸਰਟਨਟੀ ਜ਼ਰੂਰ ਸੀਗੀ ਉਹਨਾਂ ਦੇ ਮਨ ਦੇ ਵਿੱਚ, ਬਟ ਉਹਨਾਂ ਨੇ ਉਹ ਡਰ ਦੇ ਕਰਕੇ ਮੈਨੂੰ ਰੋਕਿਆ ਨਹੀਂ, ਉਹਨਾਂ ਨੇ ਨਾਲ ਵੱਧ ਕੇ ਸਾਥ ਦਿੱਤਾ ਕਿ ਚੱਲ ਜਿੱਥੇ ਤੂੰ ਜਾਣਾ ਅਸੀਂ ਨਾਲ ਜਾਵਾਂਗੇ, ਠੀਕ ਹੈ, ਵੀ ਵੋਂਟ ਸਟਾਪ you, ਅਸੀਂ ਤੇਰੇ ਨਾਲ ਖੜ੍ਹੇ ਹਾਂ। ਸੋ I think ਹਰ ਕੁੜੀ ਨੂੰ ਇਹੋ ਜਿਹਾ ਸਾਥ ਮਿਲਣਾ ਚਾਹੀਦਾ। ਇਹ ਪੇਰੈਂਟਸ ਦਾ ਮੇਰੇ ਖਿਆਲ 'ਚ ਇਹ ਪਰਸਪੈਕਟਿਵ ਹੋਊਗਾ ਤਾਂ ਕੁੜੀਆਂ ਹੋਰ ਵਧੀਆ ਤਰੀਕੇ ਨਾਲ ਕੰਮ ਕਰ ਸਕਦੀਆਂ, ਖੁੱਲ੍ਹ ਕੇ ਕੰਮ ਕਰ ਸਕਦੀਆਂ ਨੇ, ਅਤੇ ਅਸੀਂ ਇੰਡਸਟਰੀ ਨੂੰ ਹੋਰ ਵੀ ਜ਼ਿਆਦਾ ਇੱਕ ਸੇਫ ਸਪੇਸ ਕ੍ਰੀਏਟ ਕਰ ਸਕਦੇ ਹਾਂ।
ਸੋ ਅੱਛਾ, ਮੈਂ ਗੱਲ ਕਰਦੇ ਕਰਦੇ ਨਾ ਤੁਹਾਡੀ ਛਨ ਛਨ ਸੁਣ ਰਹੀ ਹਾਂ, ਸੋ ਮੈਨੂੰ ਇਹ ਬਹੁਤ ਪਿਆਰੀ ਲੱਗ ਰਹੀ ਜਿਹੜੀ ਛਨ ਛਨ, ਕੰਨਾਂ ਦੇ ਵਿੱਚ ਜਿਹੜੇ ਝੁਮਕੇ ਪਾਏ ਐਂਡ ਹੱਥ ਜਿਹੜੀ ਆ ਬ੍ਰੈਸਲੇਟ ਪਾਇਆ ਜਿਹੜਾ, ਸੋ ਇਹ ਬਹੁਤ ਖੂਬਸੂਰਤ ਲੱਗ ਰਿਹਾ। ਓਕੇ, ਤੇ ਆਪਾਂ ਜੇਕਰ ਆਪਾਂ ਫਿਰ Babbu Maan ਸਾਹਿਬ ਤੇ ਆਉਂਦੇ ਆ, ਤੇ ਤੁਸੀਂ ਆਪਣੇ ਕਾਲਜ ਟਾਈਮ 'ਚ ਉਹਨਾਂ ਦੇ ਗਾਣੇ ਗੁਣੇ ਸੁਣਦੇ ਸੀਗੇ?
ਬਹੁਤ ਜ਼ਿਆਦਾ।
ਕਿਹੜਾ ਗਾਣਾ ਸੁਣਦੇ ਸੀਗੇ?
ਸਭ ਤੋਂ ਜ਼ਿਆਦਾ ਤਾਂ ਦੇਖੋ ਆਪਾਂ ਮਿੱਤਰਾਂ ਦੀ ਛਤਰੀ ਹੀ ਸੁਣਿਆ ਸਾਰਿਆਂ ਨੇ ਨਾ, ਸਾਉਣ ਦੀ ਝੜੀ, ਮਿੱਤਰਾਂ ਦੀ ਛਤਰੀ।
ਹਾਂ, ਸਹੀ ਗੱਲ ਹੈ, ਮੈਂ ਬਚਪਨ ਤੋਂ ਸੁਣਿਆ।
ਅਤੇ ਇੱਕ ਗਾਣਾ ਸਰਦਾ ਤੈਨੂੰ ਵੇਖ ਵੇਖ ਕੇ ਨੀ ਇਸ਼ਕ ਜਿਹਾ ਚੜ੍ਹਦਾ ਈ, ਉਹ ਬੜਾ ਸੁਣਦੇ ਹੁੰਦੇ ਸੀ ਅਸੀਂ, ਉਹ ਸਾਡਾ ਫੇਵਰੇਟ ਗੇੜੀ ਟਾਈਮ ਗਾਣਾ ਹੁੰਦਾ ਸੀਗਾ।
ਕਾਲਜ ਟਾਈਮ 'ਚ ਵੀ, ਯੂਨੀਵਰਸਿਟੀ ਟਾਈਮ 'ਚ ਵੀ, ਅਸੀਂ ਸਾਰੇ ਹੀ ਮਤਲਬ ਆਪਦੇ ਕਾਲਜ ਟਾਈਮ ਨੂੰ ਇੰਨਾ ਗਾਣਿਆਂ ਨਾਲ ਇੰਜੋਏ ਕੀਤਾ, ਹੈ ਨਾ।
ਹੂੰ ਹੂੰ ਕੀ ਬਾਤ ਹੈ। ਸੋ ਅੱਛਾ, ਮੈਂ ਤੁਹਾਨੂੰ ਨਾ ਕੁਝ ਸਵਾਲ ਪੁੱਛਾਂਗੀ, ਜੇਕਰ ਤੁਸੀਂ ਇੰਡਸਟਰੀ ਦੇ ਇਹ ਆਰਟਿਸਟਾਂ ਦੇ ਨਾਮ ਲਵਾਂਗੀ, ਤੁਸੀਂ ਉਹਨਾਂ ਨੂੰ ਕੁਝ ਕਹਿਣਾ ਹੋਏਗਾ ਜਾਂ ਮੈਸੇਜ ਦੇਣਾ ਹੋਏਗਾ, ਐਨੀਥਿੰਗ, ਠੀਕ ਹੈ? ਸੋ ਸਭ ਤੋਂ ਪਹਿਲਾਂ ਆਪਾਂ ਨਾਮ ਲੈ ਲੈਂਦੇ ਹਾਂ ਗੁਰਪ੍ਰੀਤ ਘੁੱਗੀ ਸਾਹਿਬ ਦਾ।
ਸਰ ਨੂੰ ਤਾਂ ਮੈਂ ਕਹਿਣਾ ਚਾਹੁੰਦੀ ਹਾਂ ਕਿ ਪਹਿਲਾਂ ਤਾਂ ਬਹੁਤ ਬਹੁਤ ਰਿਸਪੈਕਟ ਹੈ ਤੁਹਾਡੇ ਲਈ, ਠੀਕ ਹੈ, ਜਿਹੋ ਜਿਹਾ ਤੁਸੀਂ ਕੰਮ ਕਰ ਰਹੇ ਹੋ, ਥੰਮ ਨੇ ਉਹ ਸਾਡੇ ਪੰਜਾਬੀ ਸਿਨੇਮਾ ਦੇ, ਅਤੇ ਇੰਨੀ ਰਿਸਪੋਂਸੀਬਿਲਿਟੀ ਦੇ ਨਾਲ ਉਹਨਾਂ ਨੇ ਆਰਟਿਸਟਸ ਵਾਸਤੇ ਇੰਨੀ ਵਧੀਆ ਸਪੇਸ ਕ੍ਰੀਏਟ ਕੀਤੀ ਹੈ ਅਤੇ ਪੰਜਾਬੀ ਸਿਨੇਮਾ ਦਾ, ਪੰਜਾਬੀ ਬੋਲੀ ਦਾ ਮਾਣ ਉੱਚਾ ਕੀਤਾ, ਅਤੇ ਵੀ ਜੇ ਤੁਹਾਡੇ ਥੋੜ੍ਹੇ ਜਿਹੇ ਗੁਣ ਵੀ ਸਾਡੇ ਵਿੱਚ ਆ ਸਕਣ, ਅਸੀਂ ਆਪਣੇ ਆਪ ਨੂੰ ਕਿਸਮਤ ਵਾਲਾ ਸਮਝਾਂਗੇ।
ਕੀ ਬਾਤ ਹੈ। ਸੋ ਸੋਨਮ ਬਾਜਵਾ।
ਸੋਨਮ ਬਾਜਵਾ ਨੂੰ ਮੈਂ ਕੰਗ੍ਰੈਚੁਲੇਟ ਕਰਨਾ ਚਾਹੂੰਗੀ ਕਿ ਤੁਸੀਂ ਬਹੁਤ ਸੋਹਣਾ ਕੰਮ ਕੀਤਾ ਪੰਜਾਬੀ ਸਿਨੇਮਾ ਦੇ ਵਿੱਚ and she is heading towards her Bollywood journey, ਅਤੇ ਉਮੀਦ ਆ ਵੀ ਬਾਲੀਵੁੱਡ ਜਰਨੀ ਵੀ ਉਹਨਾਂ ਦੀ ਬਹੁਤ ਸੋਹਣੀ ਰਹੇ।
ਜੀ। ਓਕੇ, Babbu Maan ਸਾਹਿਬ।
Babbu Maan ਸਰ ਨੂੰ ਤਾਂ
ਕੀ ਬਾਤ ਹੈ। ਅੱਛਾ, ਤੁਹਾਡੇ ਫੇਵਰੇਟ ਕੌਣ ਹੁੰਦੇ ਸੀਗੇ ਉਸ ਟਾਈਮ ਦੇ ਵਿੱਚ, ਸਿੰਗਰ ਜਾਂ ਆਰਟਿਸਟ?
ਮੇਰੇ ਫੇਵਰੇਟ ਸਿੰਗਰ ਤਾਂ ਸ਼ੁਰੂ ਤੋਂ ਹੀ ਗੁਰਦਾਸ ਮਾਨ ਸਾਹਿਬ ਰਹੇ ਨੇ, ਠੀਕ ਹੈ।
ਹੂੰ
ਮੈਂ ਨਾ ਥੋੜ੍ਹਾ ਗਾਣਿਆਂ ਦੇ ਵਿੱਚ ਇੰਜੋਏ ਕਰਨ ਲਈ ਜ਼ਰੂਰ ਆਪਾਂ ਨੂੰ ਇਹੋ ਜਿਹੇ ਗਾਣੇ ਵਧੀਆ ਲੱਗਦੇ ਆ, ਅਤੇ ਉਹ ਹਰ ਇੱਕ ਗਾਣੇ ਦਾ ਇੱਕ ਆਪਦਾ ਮਾਹੌਲ ਹੁੰਦਾ ਨਾ, ਹਰ ਇੱਕ ਸਿਚੁਏਸ਼ਨ ਦੇ ਹਿਸਾਬ, ਬਟ ਮੈਂ ਥੋੜ੍ਹਾ ਜਿਹਾ ਜ਼ਿਆਦਾ ਸੈਡ ਸਲੋ ਜਿਹੇ ਗਾਣੇ ਸੁਣਨ ਵਾਲਾ ਬੰਦਾ, ਮੈਨੂੰ ਉਹ ਗਾਣੇ ਜ਼ਿਆਦਾ ਪਸੰਦ ਨੇ।
ਹੂੰ ਹੂੰ ਬਿਲਕੁਲ। ਹੂੰ ਹੂੰ
ਸੋ ਗੁਰਦਾਸ ਮਾਨ ਸਰ ਦੇ ਕਿੰਨੇ ਸੋਹਣੇ ਸੋਹਣੇ ਗਾਣੇ ਨੇ, ਸੱਚ ਸੋਲਫੁਲ ਸੌਂਗਸ, ਉਹ ਮੈਨੂੰ ਬਹੁਤ ਪਸੰਦ ਨੇ, ਟਿਲ ਡੇਟ ਅੱਜ ਤੱਕ ਬਹੁਤ ਜ਼ਿਆਦਾ ਪਸੰਦ ਨੇ, ਅਤੇ ਮੇਰੇ ਹਮੇਸ਼ਾ ਹੀ ਮੈਂ ਇਹੀ ਕਹਿੰਦੀ ਹਾਂ ਵੀ ਮੇਰੇ ਫੇਵਰੇਟ ਸਿੰਗਰਸ 'ਚੋਂ ਸਭ ਤੋਂ ਪਹਿਲਾ ਨਾਮ ਗੁਰਦਾਸ ਮਾਨ ਸਾਹਿਬ ਦਾ ਆਉਂਦਾ।
ਕੀ ਬਾਤ ਹੈ ਜੀ। ਉਹਨਾਂ ਨੂੰ ਕੁਝ ਕਹਿਣਾ ਹੋਵੇ?
ਯਾਰ ਮੈਂ ਕੀ ਚੀਜ਼ ਆ ਉਹਨਾਂ ਨੂੰ ਕੁਝ ਕਹਿਣ ਵਾਸਤੇ, ਹੈ ਨਾ, ਮਤਲਬ ਕੁਛ ਵੀ ਨਹੀਂ ਹੈ। ਸੋ
ਅੱਛਾ, ਅੱਜ ਤੱਕ ਕਦੇ ਮਿਲੇ ਹੋ?
ਮੈਂ ਦੂਰੋਂ ਦੇਖਿਆ ਸਰ ਨੂੰ, ਹਾਂਜੀ ਦੂਰੋਂ ਵੇਖਿਆ, ਹਾਂਜੀ
ਦੂਰੋਂ ਵੇਖਿਆ। ਠੀਕ ਹੈ, ਕੀ ਬਾਤ ਹੈ। ਸੋ ਉਹ ਵੀ ਇੱਕ ਫੈਨ ਮੂਵਮੈਂਟ ਹੁੰਦਾ ਹੈ ਨਾ?
ਹਾਂਜੀ ਹਾਂਜੀ, ਮਤਲਬ ਮੈਂ ਇੱਕ ਸ਼ੋਅ ਦੇਖਿਆ ਸੀ ਉਹਨਾਂ ਦਾ ਛੋਟੇ ਹੁੰਦੇ, ਹਾਂਜੀ, ਉਦੋਂ ਦਾ ਹੀ ਦੂਰੋਂ ਦੇਖਿਆ ਹੋਇਆ ਬਸ।
ਅੱਛਾ, ਕੀ ਬਾਤ ਹੈ, ਠੀਕ ਹੈ ਜੀ। ਓਕੇ, ਆਪਾਂ ਗਿੱਪੀ ਗਰੇਵਾਲ ਨੂੰ ਕੁਝ ਮੈਸੇਜ ਦੇਣਾ ਹੋਵੇ ਜਾਂ ਕੁਝ ਕਹਿਣਾ ਹੋਵੇ?
I think ਮੈਂ ਇਹ ਕਹਿਣਾ ਚਾਹੂੰਗੀ ਕਿ ਜਿਵੇਂ ਜਿਵੇਂ ਸਰਦੀਆਂ ਸਾਲ ਵਿੱਚ ਫਿਲਮਸ ਆ ਰਹੀਆਂ ਨੇ, ਦੋ ਤੋਂ ਦੋ ਤਿੰਨ ਤਿੰਨ ਫਿਲਮਸ ਆ ਰਹੀਆਂ ਨੇ, ਠੀਕ ਹੈ, ਤਾਂ ਸੀਕੁਅਲਸ ਬਣ ਰਹੇ ਨੇਗੇ, ਉਵੇਂ ਹੀ ਕੁਛ ਫਰੈਸ਼ ਕਨਸੈਪਟ ਵੀ ਆਵੇ, ਮਤਲਬ ਸੀਕੁਅਲਸ ਤੋਂ ਇਲਾਵਾ ਵੀ ਕੁਛ।
ਹੂੰ ਹੂੰ
ਵੈਸੇ ਹੁਣੀ ਅਕਾਲ ਆ ਕੇ ਗਈ ਹੈ, ਬਟ ਕੁਛ ਕਾਮੇਡੀ ਦੇ ਵਿੱਚ ਕੁਛ ਫਰੈਸ਼ ਕਨਸੈਪਟ ਵੀ ਆਵੇ, ਉਹਦੀ ਵੇਟ ਰਹੇਗੀ ਸਾਨੂੰ ਸਾਰਿਆਂ ਨੂੰ।
ਹਾਂਜੀ। ਓਕੇ, ਦਿਲਜੀਤ ਦੋਸਾਂਝ।
ਯਾਰ ਦਿਲਜੀਤ ਸਰ ਤਾਂ ਮਤਲਬ ਕਿਆ ਦੁਨੀਆ ਜਿੱਤੀ ਹੋਈ ਹੈ ਯਾਰ ਉਹਨਾਂ ਨੇ ਵੀ, ਕਿਵੇਂ ਜਿੱਤੀ ਤੁਸੀਂ ਦੁਨੀਆ, ਤੁਸੀਂ ਇਹ ਕੀ ਕਿਵੇਂ ਇਹ ਕਮਾਲ ਕਰਕੇ ਗਏ ਹੋ।
ਸੋ ਆਖਰੀ ਆਖਰੀ ਹੈ Neeru Bajwa ma'am.
Huge respect to her. ਮੈਂ ਉਹਨਾਂ ਨੂੰ ਐਜ਼ ਐਨ ਆਈਡਲ ਦੇਖਦੀ ਹਾਂ, ਐਜ਼ ਐਨ ਇੰਸਪੀਰੇਸ਼ਨ ਦੇਖਦੀ ਹਾਂ। ਉਹਨਾਂ ਨੇ ਬਹੁਤ ਸਾਰੀਆਂ ਕੁੜੀਆਂ ਲਈ ਰਾਹ ਖੋਲ੍ਹੇ ਨੇ ਪੰਜਾਬੀ ਇੰਡਸਟਰੀ ਦੇ ਵਿੱਚ, ਹੈ ਨਾ।
ਹੂੰ
ਅਤੇ ਬਸ ਇਹੀ ਕਹਿਣਾ ਚਾਹੂੰਗੀ ਵੀ thank you to you that ਤੁਸੀਂ ਸਾਡੀ ਜਿਹੜੀ ਜਨਰੇਸ਼ਨ ਦੀਆਂ ਕੁੜੀਆਂ ਨੇ, ਉਹਨਾਂ ਵਾਸਤੇ ਇੱਕ ਇੰਨਾ ਸੋਹਣਾ ਰਾਹ ਬਣਾ ਕੇ ਗਏ ਹੋ।
ਅੱਛਾ, ਮਤਲਬ ਕਾਫੀ ਟਾਈਮ ਤੋਂ ਕੰਮ ਕਰ ਰਹੇ ਹੋ ਤੇ ਕੋਈ ਹੈ ਪੰਜਾਬੀ ਇੰਡਸਟਰੀ ਦਾ ਆਰਟਿਸਟ ਜਿਹਦੇ ਨਾਲ ਸੋਚਿਆ ਹੋਵੇ ਵੀ ਇਹਦੇ ਨਾਲ ਵੀ ਫਿਲਮ ਕਰਨੀ ਹੈ ਜਾਂ ਇਹਦੇ ਨਾਲ ਕੰਮ ਕਰਨਾ ਹੈ?
ਹਜੇ ਤਾਂ ਬਹੁਤ ਸਾਰੇ ਆ, ਹਲੇ
ਬਹੁਤ ਸਾਰੇ ਆ।
ਤਾਂ ਬਹੁਤ ਸਾਰੇ, ਹਲੇ ਤਾਂ ਇੰਨਾ ਜ਼ਿਆਦਾ ਤਾਂ ਨਹੀਂ ਹੈ।
ਹਾਲੇ ਸ਼ੁਰੂਆਤ ਆ, ਹਾਲੇ ਤਾਂ ਬਹੁਤ ਅੱਗੇ ਜਾਣਾ।
ਹਾਂਜੀ, ਪਰਮਾਤਮਾ ਸੁੱਖ ਰੱਖੇ। ਬਹੁਤ ਸੋਹਣੇ ਸੋਹਣੇ ਆਰਟਿਸਟ ਨੇ ਸਾਡੀ ਇੰਡਸਟਰੀ ਦੇ ਵਿੱਚ ਤੇ ਹਰ ਵਧੀਆ ਆਰਟਿਸਟ ਨਾਲ ਕੰਮ ਕਰਨ ਦਾ ਮੌਕਾ ਮਿਲੇ, ਟੱਚਵੁੱਡ।
ਓਕੇ, ਸੋ ਮੈਨੂੰ ਇੱਕ ਚੀਜ਼ ਆ ਵੀ ਪੁੱਛਣੀ ਸੀਗੀ ਵੀ ਜਿਵੇਂ ਤੁਸੀਂ ਵੇਖਦੇ ਹੋ ਪੰਜਾਬੀ ਸਿਨੇਮਾ ਨੇ ਬਹੁਤ ਤਰੱਕੀ ਕਰ ਲਈ ਹੈ ਤੇ ਹੁਣ Pollywood ਵਾਲਿਆਂ ਨਾਲ ਵੀ ਕੋਲੈਬ ਕਰ ਰਹੇ ਹੋ, ਸੋ ਇਹਨਾਂ ਚੀਜ਼ਾਂ ਨੂੰ ਕਿਵੇਂ ਵੇਖਦੇ ਹੋ ਕਿ ਆਪਣੀ ਕੋਲੈਬੋਰੇਸ਼ਨ ਆ ਰਹੀਆਂ, ਫਿਲਮਾਂ ਵੀ ਆ ਰਹੀਆਂ?
ਮੈਨੂੰ ਲੱਗਦਾ ਵਧੀਆ ਗੱਲ ਹੈ, ਬਹੁਤ ਚੰਗੀ ਗੱਲ ਹੈ, ਠੀਕ ਹੈ, ਕਿਉਂਕਿ ਦੇਖੋ ਅਸੀਂ ਵੱਡੇ ਤਾਂ ਅਸੀਂ ਹਿੰਦੀ ਸਿਨੇਮਾ ਦੇਖ ਕੇ ਹੋਏ ਹਾਂ, ਹੈ ਨਾ, ਅਤੇ ਸਾਡਾ ਸਿਨੇਮਾ ਅਸੀਂ ਕਹਿੰਦੇ ਹਾਂ ਵੀ ਗਰੋਇੰਗ ਹੈ। ਅਸੀਂ ਬਹੁਤ ਚੀਜ਼ਾਂ ਹਾਲੇ ਵੀ ਉੱਥੋਂ ਇੰਸਪਾਇਰ ਹੋ ਕੇ ਸਿੱਖਦੇ ਹਾਂ, ਪਰ ਆਪਣੀ ਓਰੀਜਨੈਲਿਟੀ ਨੂੰ ਨਾਲ ਲੈ ਕੇ ਚੱਲਦੇ ਹਾਂ ਅਤੇ ਉਹ ਕਦੇ ਵੀ ਸਾਨੂੰ ਛੱਡਣੀ ਵੀ ਨਹੀਂ ਚਾਹੀਦੀ ਹੈਗੀ। ਆਪਣੀ ਓਰੀਜਨੈਲਿਟੀ ਤਾਂ ਸਾਨੂੰ ਰੱਖਣੀ ਹੀ ਰੱਖਣੀ ਪਏਗੀ। ਬਟ ਜੇ ਅਸੀਂ ਕੋਲੈਬੋਰੇਸ਼ਨ ਕਰ ਰਹੇ ਹਾਂ ਅਤੇ ਸਾਡੀ ਜੇ ਪੰਜਾਬੀਆਂ ਦੀ ਆਵਾਜ਼ ਪੂਰੀ ਇੰਡੀਆ ਦੇ ਵਿੱਚ ਪਹੁੰਚ ਰਹੀ ਆ ਉਹਦੇ ਰਾਹੀਂ, ਠੀਕ ਹੈ, ਅਤੇ ਤਾਂ ਬਹੁਤ ਸੋਹਣੀ ਗੱਲ ਹੈਗੀ ਇਹ, ਸਾਨੂੰ ਸਾਡੀ ਪਹਿਚਾਣ ਵੱਧ ਰਹੀ ਆ।
ਗੁਰੂ ਰੰਧਾਵਾ ਤੇ ਨਿਮਰਤ ਆਹਲੂਵਾਲੀਆ ਨਾਲ ਕਿਵੇਂ ਦਾ ਰਿਹਾ ਸੀ ਐਕਸਪੀਰੀਅੰਸ ਕੰਮ ਕਰਨ ਦਾ?
ਬਹੁਤ ਸੋਹਣਾ ਰਿਹਾ ਉਹਨਾਂ ਦੇ ਨਾਲ। Nimrat, she is a very sweet girl ਅਤੇ ਅਸੀਂ ਬਹੁਤ ਪਿਆਰ ਨਾਲ ਮਿਲਦੇ ਹਾਂ। Guru Randhawa was also very nice, ਠੀਕ ਹੈ, ਅਤੇ ਉਹੀ ਮੈਂ ਦੱਸ ਰਹੀ ਨਾ, ਸੈੱਟ 'ਤੇ ਬਹੁਤ ਪੋਜ਼ੀਟਿਵ ਮਾਹੌਲ ਸੀ। ਇੱਦਾਂ ਦਾ ਫੀਲ ਨਹੀਂ ਹੋਇਆ ਹੈਗਾ ਕਿ ਯਾਰ ਵੀ ਮੇਰੇ ਸਾਹਮਣੇ ਸੁਪਰਸਟਾਰਸ ਬੈਠੇ ਆ ਅਤੇ ਉਹ ਉੱਦਾਂ ਉਹਨਾਂ ਨੇ, ਕਿਉਂਕਿ ਉਹਨਾਂ ਨੇ ਆਪਦੇ ਔਰਾ 'ਚ ਉਹ ਚੀਜ਼ ਫੀਲ ਨਹੀਂ ਹੋਣ ਦਿੱਤੀ। ਜਦੋਂ ਤੁਹਾਨੂੰ ਕੋਈ ਇਨਸਾਨ ਬਹੁਤ ਪਿਆਰ ਨਾਲ, ਰਿਸਪੈਕਟ ਨਾਲ ਬੁਲਾਉਂਦਾ, ਤੁਹਾਡੇ ਤੋਂ ਪੁੱਛਦਾ ਤੁਹਾਡਾ ਕੀ ਹਾਲ ਚਾਲ ਹੈ, ਤੁਹਾਡੇ ਕੰਮ ਬਾਰੇ ਪੁੱਛਦਾ, ਤੁਸੀਂ ਆਪਣੇ ਆਪ ਕੰਫਰਟ ਜ਼ੋਨ ਦੇ ਵਿੱਚ ਆ ਜਾਂਦੇ ਹੋ। ਅਤੇ ਗੁਰੂ ਰੰਧਾਵਾ ਨਾਲ ਤਾਂ ਮੇਰੇ ਬਹੁਤ ਸੀਨਸ ਨੇ ਫਿਲਮ ਦੇ ਵਿੱਚ, ਸਾਡਾ ਕਾਫੀ ਅੱਛੀ ਕੈਮਿਸਟਰੀ ਹੈ, ਸਾਡੀ ਦੋਸਤੀ ਦਿਖਾਈ ਹੋਈ ਹੈ, ਬਹੁਤ ਸੋਹਣੀ ਦੋਸਤੀ ਦਿਖਾਈ ਹੋਈ ਹੈ। ਅਤੇ ਸਾਨੂੰ ਸਾਡੇ ਸੀਨਸ ਵੀ ਨਾ ਬਹੁਤ ਫਨੀ ਜੇ, ਸੋਹਣੇ ਜਿਹੇ ਸੀਨਸ ਨੇ, ਤਾਂ ਸਾਨੂੰ ਉਹ ਫਿਲਮ ਕਰਦੇ ਹੋਏ, ਮਤਲਬ ਉਹ ਸ਼ੂਟ ਕਰਦੇ ਹੋਏ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਉਹ।
ਅੱਛਾ, ਤੁਸੀਂ ਲਿਖ ਵੀ ਲੈਂਦੇ ਹੋ, ਲਿਖਦੇ ਹੋ?
ਬਹੁਤ ਘੱਟ, ਜ਼ਿਆਦਾ ਨਹੀਂ, ਬਟ ਜਦੋਂ ਕਦੇ ਮੇਰੇ
ਪਰ ਤੁਹਾਡੀ ਸ਼ਾਇਰੀ ਵੀ ਸੁਣੀ ਹੋਈ ਆ ਆਪਾਂ, ਵੀਡੀਓਜ਼ ਵਾਇਰਲ ਹੋਈਆਂ।
ਕਈ ਉਹਨਾਂ ਦੇ ਵਿੱਚੋਂ ਮਤਲਬ ਇਹੋ ਜਿਹੀਆਂ ਨੇ ਵੀ ਜੋ ਲਾਈਨਸ ਮੈਨੂੰ ਕਿਤੋਂ ਪਸੰਦ ਆਈਆਂ, ਮੈਂ ਉਹਨਾਂ ਨੂੰ ਆਪਦੀ ਡਾਇਰੀ ਦੇ ਵਿੱਚ ਨੋਟ ਕਰਕੇ ਰੱਖ ਲਿਆ ਅਤੇ ਬੋਲੀਆਂ ਨੇ। ਕੁਛ ਕੁ ਉਹਨਾਂ ਵਿੱਚੋਂ ਇਹੋ ਜਿਹੀਆਂ ਨੇ ਜੋ ਜਦੋਂ ਮੈਂ ਲਿਖਦੀ ਉਦੋਂ ਹੀ ਹਾਂ ਜਦੋਂ ਮੇਰੇ ਦਿਲ ਤੋਂ ਬਹੁਤ ਡੂੰਘੀ ਆਵਾਜ਼ ਆਉਂਦੀ ਹੈ ਨਾ, ਅਤੇ ਬਸ ਫਿਰ ਉਦੋਂ ਚਾਰ ਲਾਈਨਾਂ ਲਿਖ ਲੈਂਦੀ ਹਾਂ। ਪਤਾ ਨਹੀਂ ਉਹ ਵਧੀਆ ਲਿਖੀਆਂ ਜਾਂਦੀਆਂ ਜਾਂ ਨਹੀਂ, ਬਟ
ਅੱਛਾ, ਸੁਣਾਓਗੇ?
ਸ਼ਾਇਰੀ ਨਾਲੋਂ ਜ਼ਿਆਦਾ ਮੈਂ ਤੁਹਾਨੂੰ ਗਾਣਾ ਸੁਣਾ ਦਿੰਦੀ ਹਾਂ ਸਾਡੀ ਫਿਲਮ ਦਾ, ਕਿ ਸ਼ਾਇਰੀ ਤਾਂ ਤੁਸੀਂ ਪ੍ਰੈਸ ਕਾਨਫਰੰਸ 'ਤੇ ਸੁਣੀ ਲਈ, ਤੁਸੀਂ ਗਾਣਾ ਸੁਣੋ ਹੁਣ। ਠੀਕ ਹੈ, ਮੇਰੀ ਆਵਾਜ਼ 'ਤੇ ਨਹੀਂ ਜਾਣਾ ਹੈਗਾ, ਅਤੇ ਸਾਡੀ ਫਿਲਮ ਦਾ ਜਿਹੜਾ ਗਾਣਾ ਚੁੰਨੀ ਲੈ ਲਈ ਹੈ ਨਾ।
ਚੋਰੀ ਚੋਰੀ ਜੱਗ ਤੋਂ ਇਸ਼ਕ ਭਾਲਦੀ, ਚੋਰੀ ਚੋਰੀ ਜੱਗ ਤੋਂ ਇਸ਼ਕ ਭਾਲਦੀ, ਵੇ ਮੈਂ ਚੁੰਨੀ ਲੈ ਲਈ, ਵੇ ਮੈਂ ਚੁੰਨੀ ਲੈ ਲਈ ਜੱਟਾ ਤੇਰੇ ਪੱਗ ਨਾਲ ਦੀ, ਵੇ ਮੈਂ ਚੁੰਨੀ ਲੈ ਲਈ ਜੱਟਾ ਤੇਰੀ ਪੱਗ ਨਾਲ ਦੀ।
ਕਿਆ ਬਾਤ ਹੈ, ਸੋਹਣਾ ਗਾ ਲੈਂਦੇ ਹੋ, ਮਲਟੀ ਟੈਲੈਂਟਡ ਕੁੜੀ ਹੈ ਬਈ। Thank you so much ਇੰਨਾ ਸੋਹਣਾ ਟਾਈਮ ਦੇਣ ਦੇ ਲਈ ਸਾਨੂੰ।
Thank you, thank you. I had a good time as well.
Thank you so much.